ਆ ਤਾਂ ਇਹ ਇਹ ਤਾਂ ਜੀ ਮਿਤੀ 8 3 ਨੂੰ ਜਿਹੜੀ 25 9 ਇਹ ਹਵਾਈ ਅੜ ਦੇ ਲਗੋ ਅਮਨ ਫ੍ਰੀਸ਼ ਦੇ ਲਗੋ ਜਿਹੜੀ ਆ ਰਾਤ ਨੂੰ 10 ਪੌਣੇ 11 ਦੇ ਲਗ ਚੰਗੇ ਇਹ ਇੱਕ ਫੋਰਚਨਰ ਗੱਡੀ ਜਿਹੜੀ ਹੈਗੀ ਆ ਪੀ ਵੀ 11 ਬੀ ਬੀ ਡੀ ਈ ਬੀ ਈ 0032 ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਖੋ ਹੋ ਗਈ ਸੀਗੀ ਕਿੰਨਾ ਤੋਂ ਕੋਈ ਹੋਈ ਸੀ ਇਹ ਇਹ ਜਿਹੜਾ ਸੀਗਾ ਇਹਦਾ ਜਿਹੜਾ ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ ਸਾਨੂੰ ਮੇਜਰ ਸਿੰਘ ਵੀਪੀਓ ਕੋਟਲੀ ਗੁਜਰਾ ਪੇਂਦੀਆਂ ਸ਼ਾਹਕੋਟ ਥਾਣੇ ਚੰਦਰ ਦੇ ਵਿੱਚ ਜੀ ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋਲ ਹੋਈ ਖੋ ਕੇ ਲੈ ਗਈ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕਤਮਾ ਦਰਜ ਕੀਤਾ ਗਿਆ ਮੁਕਤਮਾ ਥਾਣੇ ਚ ਕੀਤਾ ਸੀ ਮੁਕਤਮਾ ਜੰਡਿਆਲੇ ਥਾਣੇ ਜੰਡਿਆਲੇ ਥਾਣੇ ਮੁਕਤਮਾ ਦਰਜ ਕੀਤਾ ਗਿਆ ਮੁਕਦਮੇ ਤੋਂ ਬਾਅਦ ਜਿਹੜੀ ਤਫਤੀਸ਼ ਜਦੋਂ ਅਮਲ ਚੱਕੇ ਲਿਆਂਦੀ ਉਹ ਤਫਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨਾਲ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਦੇ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਨੇ ਗੱਡੀ ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ ਇਹ ਜਿਹੜੇ ਸਮੇਤ ਗੱਡੀ ਫੜੇ ਗਿਆ ਉਹ ਚਮ ਹੈਗਾ ਹਰਮਨਦੀਪ ਸਿੰਘ son of ਅੰਗਰੇਜ਼ ਸਿੰਘ ਵਾਸੀ ਗੁਰੂ ਰਾਮਦਾਸ ਐਵੈਨਿਊ ਨਿਊ ਫਤਿਹ ਚੱਕ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ ਕੱਪ ਕਿੱਥੇ ਕਿੱਥੇ ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ ਪੁੱਤਰ ਸੰਤੋਖ ਸਿੰਘ ਵਾਸੀ ਅਗਵਾਲ ਐਵੇਨਿਊ ਤਰਨਤਾਰਨ ਦਾ ਜੀ ਜਿੱਥੋਂ ਗੱਪ ਕੀਤਾ ਵੰਡਾਲੇ ਨਾਕੇ ਤੋਂ ਇਹ ਗ੍ਰਫਤਾਰ ਕੀਤੇ ਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਈ ਆ ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ ਬਤੀਪੁਰ ਉਹ ਅਸੀਂ ਉੱਥੇ ਜਿੱਥੇ ਮਰੀਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਗੋਚ ਪਾ ਕੇ ਰੱਖਿਆ ਹੋਇਆ ਵਾਰਦਤ ਕਰਨ ਤੋਂ ਬਾਅਦ ਇਹ ਉਦਸ ਚਲੇ ਗਈ ਸੀ ਉੱਥੇ ਨਿਕਾਸ਼ ਪਾ ਕੇ ਰੱਖਿਆ ਸੀਗਾ ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥ ਖੜੀ ਛੜਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ ਜਿਹੜਾ ਸਾਡਾ ਮਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦਾ ਫਾਇਰ ਜਿਹੜਾ ਇੱਕ ਸੱਜੀ ਲਾਤੇ ਵਿੱਚ ਵੱਜਿਆ ਹੈਗਾ ਤੇ ਇਹ ਜ਼ਖਮੀ ਹੈ ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ ਉਹਦੇ ਗੋਡੇ ਤੇ ਸੱਟ ਹੈਗੀ ਆ ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁਣ ਤਰਮਤਾਨ ਦੇ ਰਹਿਣ ਵਾਲੇ ਆ ਦੋਨੋਂ ਜਣੇ ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਆ ਵੀ ਇਹਨਾਂ ਦਾ ਪਿਛੋਕੜ ਕੀ ਆ ਕ੍ਰਿਮੀਨਲ ਹੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਆ ਜੀ ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰਤ ਉਸੇ ਨੂੰ ਇਮਰਾਨਦ ਕਰਨ ਵਾਸਤੇ ਇਹ ਜਾ ਗਏ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ ਜਿਹੜਾ ਪੁਲਿਸ ਪਾਰਟੀ ਨੇ ਆਪਣੇ ਬਚਾਲ ਹੀ ਫਾਇਰ ਕੀਤਾ ਜਿਹੜੀ ਦੀ ਲੱਤ ਤੇ ਵੱਜਿਆ ਹੈਗਾ ਬਾਕੀ ਇਹ ਇਲਾਜ ਦੇ ਜਿਹੜੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੈਂਟ ਪੁਲਿਸ ਰਮਾਨ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾ ਕੀਤੀਆਂ ਨੇ ਤੇ ਪਲੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤੇ ਕਿੱਥੇ ਲੁਕਾਛ ਪਾ ਕੇ ਰੱਖਿਆ ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਆ ਜੀ ਸਾਹਿਬ